ਹਾਂਜੀ ਦੋਸਤੋ, ਬਲਕਾਰ ਸਿੱਧੂ ਜਿਹੜਾ ਪੁਰਾਣਾ ਗਾਇਕ ਹੈ ਤੇ ਮੌਜੂਦਾ ਐਮਐਲਏ ਹੈ, ਉਹਦੀ ਲੋਕ ਆਵਾਜ਼ ਦੇ ਪੱਤਰਕਾਰ ਮਨਿੰਦਰਜੀਤ ਦੇ ਨਾਲ, ਮਨਿੰਦਰਜੀਤ ਸਿੱਧੂ ਦੇ ਨਾਲ ਆ ਰੌਲਾ ਰੱਪਾ ਜਿਹੜਾ ਪਿਛਲੇ ਦਿਨਾਂ ਦੇ ਵਿੱਚ ਹੋਇਆ, ਤੁਸੀਂ ਦੇਖਿਆ ਕਿ ਮਨਿੰਦਰਜੀਤ ਵੱਲੋਂ ਇੱਕ ਆਡੀਓ ਚਲਾਈ ਗਈ, ਉਹਦੇ ਸਬੰਧ ਵਿੱਚ ਬਲਕਾਰ ਦੇ ਵੱਲੋਂ ਉਹਨਾਂ ਦੇ ਉੱਤੇ ਪਰਚਾ ਦਰਜ ਕਰਾਇਆ ਗਿਆ। ਇਹਦੇ ਵਿੱਚ ਦੋਸਤੋ ਭਾਵੇਂ ਤਿੰਨ ਚਾਰ ਦਿਨ ਹੋ ਗਏ ਐ, ਪਰ ਅੱਜ ਵੀਡੀਓ ਪਾਉਣ ਦਾ ਮਕਸਦ ਇਹ ਹੈ ਵੀ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ, ਵੀ ਅਸਲ ਕਸੂਰਵਾਰ ਬੰਦਾ ਕੌਣ ਸੀ। ਕੁਝ ਲੋਕ ਮਨਿੰਦਰਜੀਤ ਸਿੱਧੂ ਨਾਲ ਖੜ ਗਏ ਤੇ ਕੁਝ ਬਲਕਾਰ ਦੇ ਹਮਾਇਤੀ ਬਲਕਾਰ ਨੂੰ ਸਹੀ ਕਹਿੰਦੇ ਰਹੇ। ਪਰ ਇਹਦੇ ਵਿੱਚ ਸਭ ਤੋਂ ਵੱਧ ਅੱਗ ਤੇ ਫੂਸ ਸੁੱਟਣ ਵਾਲਾ ਬੰਦਾ ਕੌਣ ਹੈ ਦੋਸਤੋ? ਇੱਕ ਕੋਈ ਚੰਗਾ ਦੋਸਤ ਮਿੱਤਰ ਹੈ, ਉਹਦੇ ਨਾਲ ਅਸੀਂ ਫੋਨ ਤੇ ਰੋਜ਼ ਗੱਲਬਾਤ ਕਰਦੇ ਹਾਂ। ਕੋਈ ਵੀ ਦੁੱਖ ਦਰਦ ਬੰਦਾ ਆਪਦੇ ਦੋਸਤ ਮਿੱਤਰ ਨਾਲ ਕਰਦਾ ਹੈ ਫੋਨ ਤੇ, ਕਈ ਇਹੋ ਜਿਹੀਆਂ ਗੱਲਾਂ ਹੁੰਦੀਆਂ ਜਿਹੜੀਆਂ ਅਸੀਂ ਹਾਸੀ ਮਜ਼ਾਕ ਦੇ ਵਿੱਚ ਵੀ ਕਰ ਜਾਂਦੇ ਹਾਂ, ਜਿਹੜੀਆਂ ਅਸਲ ਸੀਰੀਅਸ ਗੱਲਾਂ ਵੀ ਅਸੀਂ ਹਾਸੀ ਮਜ਼ਾਕ 'ਚ ਕਹਿ ਜਾਂਦੇ ਹਾਂ, ਕਿਉਂਕਿ ਸਾਨੂੰ ਵਿਸ਼ਵਾਸ ਹੁੰਦਾ ਹੈ ਕਿ ਜਿਹੜਾ ਫੋਨ ਤੇ ਜਿਹਦੇ ਨਾਲ ਗੱਲ ਕਰਦੇ ਹਾਂ ਉਹ ਬੰਦਾ ਆਪਣਾ ਹੈ ਜਾਂ ਦੋਸਤ ਮਿੱਤਰ ਹੈ। ਪਰ ਸੱਜਣੋ, ਸਮਾਂ ਨਹੀਂ ਰਿਹਾ, ਮਤ ਇਹੋ ਜਿਹੀ ਗੱਲ ਕਰਿਆ ਕਰੋ ਫੋਨ ਤੇ, ਬਚ ਜੋ, ਕੋਈ ਦੁਨੀਆ ਦਾ ਭਰਾਵੋ ਭਰੋਸਾ ਨਹੀਂ। ਜਿਹੜੇ ਬੰਦੇ ਨੇ ਆਡੀਓ ਗੱਲਬਾਤ ਦੀ ਲੀਕ ਕੀਤੀ ਹੈ, ਮੈਂ ਸਭ ਤੋਂ ਵੱਧ ਕਸੂਰਵਾਰ ਉਹ ਬੰਦੇ ਨੂੰ ਮੰਨਦਾ, ਮੇਰੇ ਨਿੱਜੀ ਵਿਚਾਰ ਨੇ। ਨਾ ਉਸ ਬੰਦੇ ਨੂੰ ਮੈਂ ਮਿਲਿਆ, ਨਾ ਜਾਣਦਾ, ਨਾ ਬਲਕਾਰ ਨੂੰ ਜਾਣਦਾ, ਨਾ ਉਹਨੂੰ ਮਿਲਿਆ, ਨਾ ਮਨਿੰਦਰਜੀਤ ਨੂੰ। ਪਰ ਅਸਲ ਗੱਲ ਜਿਹੜੀ ਹੋਈ ਹੈ ਉਹ ਆਡੀਓ ਲੀਕ ਦੀ ਹੋਈ ਹੈ। ਉਹਦੇ ਵਿੱਚ ਸਭ ਤੋਂ ਵੱਧ ਕਸੂਰਵਾਰ ਉਹ ਬੰਦਾ ਹੈ ਜਿਹਨੇ ਬਲਕਾਰ ਸਿੱਧੂ ਨਾਲ ਫੋਨ ਤੇ ਗੱਲ ਕੀਤੀ ਤੇ ਬਾਅਦ ਦੇ ਵਿੱਚ ਉਹਨਾਂ ਦੇ ਕੋਈ ਮਤਭੇਦ ਹੋ ਗਏ ਤੇ ਉਹਨੇ ਚੱਕ ਕੇ ਤਿੰਨ ਸਾਲ ਪੁਰਾਣੀ ਆਡੀਓ ਹੁਣ ਲੀਕ ਕਰ ਦਿੱਤੀ। ਮੈਂ ਜਤਿੰਦਰ ਭੱਲਾ ਜਿਹੜਾ ਬਠਿੰਡੇ ਚੇਅਰਮੈਨ ਆਮ ਪਾਰਟੀ ਦਾ, ਉਹਦੀ ਗੱਲ ਸੁਣੀ, ਉਹਨੇ ਕਿਹਾ ਕਿ ਤਿੰਨ ਸਾਲ ਪੁਰਾਣੀ ਆਡੀਓ ਹੈ ਤੇ ਆਡੀਓ ਦੇ ਵਿੱਚੋਂ ਪਤਾ ਵੀ ਲੱਗਦਾ ਹੈ, ਕਿਉਂਕਿ ਗੱਲ ਕਰ ਰਿਹਾ ਉਹ ਜਿਹੜਾ ਬੰਦਾ ਬਲਕਾਰ ਸਿੱਧੂ ਦੇ ਨਾਲ ਗੱਲ ਕਰ ਰਿਹਾ, ਉਹਦਾ ਮਿੱਤਰ ਹੈ ਕੋਈ, ਰਾਜੂ ਰਾਜੂ ਸੈਣੀ ਉਹ ਕਹਿ ਰਿਹਾ ਕਿ ਗਰੰਟੀ ਕਾਰਡ ਆਏ ਹੋਏ ਆ ਕੇਜਰੀਵਾਲ ਵੱਲੋਂ, ਜਿਹੜੇ ਉਹਨਾਂ ਨੇ ਫਾਰਮ ਭਰੇ ਸੀ ਕਿ ਹਜ਼ਾਰ ਹਜ਼ਾਰ ਰੁਪਈਆ ਔਰਤਾਂ ਨੂੰ ਪੈਸਾ ਦੇਵਾਂਗੇ, ਉਹ ਗਰੰਟੀ ਆਈ ਨੂੰ ਬਹੁਤ ਚਿਰ ਹੋ ਗਿਆ। ਇਹਦਾ ਮਤਲਬ ਉਦੋਂ ਦੀ ਆਡੀਓ ਹੈ ਤੇ ਬਲਕਾਰ ਸਿੱਧੂ ਕਹਿ ਰਿਹਾ ਹੈ ਕਿ ਇਹ ਫਾਰਮ ਆਪਾਂ ਭਰਨੇ ਆ, ਮੈਂ ਐਮਐਲਏ ਆ, ਮੈਂ ਖੁਦ ਭਰੂੰਗਾ, ਮੇਰਾ ਪਰਿਵਾਰ ਭਰੂਗਾ, ਕਿਸੇ ਦਾ ਹੱਕ ਨਹੀਂ। ਇੱਥੋਂ ਪਤਾ ਲੱਗਦਾ ਕਿ ਆਡੀਓ ਪੁਰਾਣੀ ਹੈ। ਹੁਣ ਲੀਕ ਕਰਨ ਦਾ ਕਾਰਨ ਉਹਦੇ ਬਲਕਾਰ ਦੇ ਨਾਲ ਮਤਭੇਦ ਨਾ ਬਣਨੀ ਜਾਂ ਕਿਸੇ ਹੋਰ ਬੰਦਿਆਂ ਦੀਆਂ ਉਂਗਲਾਂ ਤੇ ਚੜ੍ਹ ਕੇ ਬਲਕਾਰ ਸਿੱਧੂ ਨੂੰ ਥੱਲੇ ਸਿੱਟਣਾ, ਉਹਨੂੰ ਬਦਨਾਮ ਕਰਨਾ। ਦੋਸਤੋ, ਠੇਠ ਪੰਜਾਬੀ ਬੰਦਾ ਜਿਹੜਾ ਹੁੰਦਾ ਹੈ, ਬਲਕਾਰ ਵੀ ਇੱਕ ਜ਼ਿਮੀਂਦਾਰਾਂ ਦਾ ਮੁੰਡਾ ਹੈ, ਪੂਹਲੇ ਪਿੰਡ ਦਾ ਰਹਿਣ ਵਾਲਾ, ਤੇ ਸ਼ਾਮ ਨੂੰ ਹੋ ਸਕਦਾ ਹੈ ਉਹਦਾ ਵੀ ਘੁੱਟ ਪੀਤੀ ਹੋਵੇ ਤੇ ਉਹਨੇ ਆਪਦਾ ਦੋਸਤ ਮਿੱਤਰ ਸਮਝ ਕੇ ਹਾਸੀ ਮਜ਼ਾਕ ਦੇ ਵਿੱਚ ਕੁਝ ਗੱਲਾਂ ਕੀਤੀਆਂ ਤੇ ਉਹ ਗੱਲਾਂ ਅੱਜ ਉਹਦਾ ਵਕਾਰ ਦਾ ਸਵਾਲ ਬਣ ਗਈਆਂ। ਜੇਕਰ ਉਹਦਾ ਮਿੱਤਰ ਆਡੀਓ ਲੀਕ ਨਾ ਕਰਦਾ ਤੇ ਉਹ ਮਨਿੰਦਰਜੀਤ ਸਿੱਧੂ ਤੱਕ ਨਹੀਂ ਜਾਣੀ ਸੀ। ਮਨਿੰਦਰਜੀਤ ਸਿੱਧੂ ਦਾ ਕੋਈ ਕਸੂਰ ਨਹੀਂ, ਉਹਦਾ ਚੈਨਲ ਹੈ, ਉਹਨੇ ਚਲਾ ਦਿੱਤੀ। ਪਰ ਜਿਹੜੇ ਬੰਦੇ ਨੇ ਉਹਦੇ ਕੋਲੇ ਆਡੀਓ ਭੇਜੀ ਉਹ ਕਸੂਰਵਾਰ ਹੈ। ਉਹਦਾ ਹੱਕ ਬਣਦਾ ਸੀ ਉਹ ਬਲਕਾਰ ਸਿੱਧੂ ਨੂੰ ਕਹਿੰਦਾ ਕਿ ਭਾਈ ਆਹ ਗੱਲ ਹੈ, ਜਾਂ ਪਾਰਟੀ ਪੱਧਰ ਤੇ ਉਹ ਆਡੀਓ ਨੂੰ ਰੱਖਦਾ, ਭਗਵੰਤ ਮਾਨ ਨੂੰ ਭੇਜ ਦਿੰਦਾ, ਕੇਜਰੀਵਾਲ ਨੂੰ ਭੇਜ ਦਿੰਦਾ। ਪਰ ਲੋਕਾਂ ਦੇ ਵਿੱਚ ਰੌਲਾ ਪਵਾਉਣਾ, ਉਹਨੂੰ ਨੀਵਾਂ ਦਿਖਾਉਣਾ ਤੇ ਬਾਕੀ ਜਦੋਂ ਉਹ ਬੰਦਾ ਗੱਲ ਕਰ ਰਿਹਾ ਹੈ ਰਾਜੂ ਬਲਕਾਰ ਸਿੱਧੂ ਨਾਲ ਫੋਨ ਤੇ, ਦੋਸਤੋ ਤੁਸੀਂ ਸੁਣ ਲਿਓ, ਉਹ ਇਸ ਤਰ੍ਹਾਂ ਗੱਲ ਕਰ ਰਿਹਾ ਹੈ ਜਿਵੇਂ ਸਾਰਾ ਕੁਝ ਉਹਨੂੰ ਪਹਿਲਾਂ ਪਤਾ ਹੁੰਦਾ ਪਲਾਂਟਡ ਕਿ ਕਿਸੇ ਨਾ ਕਿਸੇ ਸਮੇਂ ਮੈਂ ਇਹ ਰਿਕਾਰਡਿੰਗ ਲੀਕ ਕਰੂੰਗਾ। ਉਹ ਆਪ ਬੋਲਦਾ ਨਹੀਂ, ਉਹ ਆਪ ਇੱਕ ਗੱਲ ਛੇੜ ਦਿੰਦਾ ਹੈ, ਮੁੱਦਾ ਛੇੜ ਦਿੰਦਾ, ਫਿਰ ਚੁੱਪ ਕਰ ਜਾਂਦਾ ਹੈ। ਉਹ ਕਹਿੰਦਾ ਹੈ ਉਹ ਫਲਾਣੇ ਬੰਦੇ ਜੀ ਰਾਮਪੁਰੇ ਵਾਲੇ ਜਿਹੜੇ ਆਪਣੇ ਪੁਰਾਣੇ ਵਰਕਰ ਸੀ, ਉਹ ਆਪਦੀਆਂ ਜਨਾਨੀਆਂ ਨੂੰ ਛੱਡ ਗਏ ਸੀ, ਆਪ ਤੁਰ ਗਏ, ਤੇ ਉੱਥੇ ਬਲਕਾਰ ਤੋਂ ਇਤਰਾਜ਼ਯੋਗ ਸ਼ਬਦ ਬੋਲਿਆ ਜਾਂਦਾ ਹੈ। ਪਰ ਉਹ ਬੁਲਾਉਣ ਵਾਲਾ ਬੰਦਾ ਸੀ, ਉਹ ਕਹਿੰਦਾ ਹੈ ਕਿ ਜਿਹੜੇ ਉਹ ਪੁਰਾਣੇ ਬੰਦੇ ਸੀ ਤੇ ਉਹ ਆਪਦੀਆਂ ਜਨਾਨੀਆਂ ਛੱਡ ਗਏ। ਉਹਨੂੰ ਉੱਥੋਂ ਉਹ ਗੱਲ ਬੋਲਣ ਵਾਸਤੇ ਬੰਦਾ ਮਜਬੂਰ ਕਰਦਾ ਹੈ। ਜਦੋਂ ਕਿਸੇ ਬੰਦੇ ਦੇ ਅੰਦਰ ਬੇਈਮਾਨੀ ਹੋਵੇ ਉਦੋਂ ਉਹ ਭਰਾਵੋ ਜਿਹਨੂੰ ਮਰਜ਼ੀ ਫੋਨ ਤੇ ਰਿਕਾਰਡ ਕਰ ਸਕਦਾ ਹੈ, ਕਿਉਂਕਿ ਪਤਾ ਨਹੀਂ ਹੁੰਦਾ ਮੂਹਰਲੇ ਨੂੰ ਕਿ ਕੀ ਕਰ ਰਿਹਾ ਹੈ। ਫਿਰ ਉਹ ਕਹਿ ਰਿਹਾ ਹੈ ਗਰੰਟੀ ਫਾਰਮਾਂ ਬਾਰੇ, ਤੇ ਫਿਰ ਉਹ ਦੂਜੀ ਭੱਲੇ ਵਰਗਿਆਂ ਦੀ ਵੀ ਗੱਲ ਕਰ ਰਿਹਾ ਹੈ, ਫਿਰ ਉਹਨਾਂ ਦੇ ਵਾਸਤੇ ਵੀ ਬਲਕਾਰ ਬੋਲਦਾ ਹੈ।
ਇਸ ਤਰ੍ਹਾਂ ਸਾਰੀਆਂ ਗੱਲਾਂ ਬਾਤਾਂ ਉਹ ਫੋਨ ਤੇ ਹੌਲੀ ਹੌਲੀ ਉਹ ਤੋਂ ਕਹਾਈ ਜਾਂਦਾ ਹੈ ਤੇ ਉਹ ਅੱਗੋਂ ਕਹੀ ਜਾਂਦਾ ਹੈ ਤੇ ਰਿਕਾਰਡਿੰਗ ਰੱਖੀ ਜਾਂਦਾ ਹੈ। ਜਦੋਂ ਬਲਕਾਰ ਨਾਲ ਹੋ ਗਏ ਮਤਭੇਦ ਤੇ ਰਿਕਾਰਡਿੰਗ ਲੀਕ ਕਰਤੀ। ਕੀ ਗੱਲ ਯਾਰ ਇਹ? ਇਹਦੇ ਵਿੱਚ ਬਲਕਾਰ ਦਾ ਸਿਰਫ ਇੰਨਾ ਦੋਸ਼ ਹੈ ਕਿ ਉਹਨੇ ਆਪਦੇ ਮਿੱਤਰ ਤੇ ਵਰਕਰ ਤੇ ਭਰੋਸਾ ਕਰ ਲਿਆ, ਬਸ, ਹੋਰ ਉਹਦਾ ਕੋਈ ਦੋਸ਼ ਨਹੀਂ। ਇਹੋ ਜਿਹੀਆਂ ਗੱਲਾਂ ਲੋਕ ਆਮ ਹੀ ਕਰਦੇ ਐ, ਫੋਨਾਂ ਤੇ ਹੁੰਦੀਆਂ ਹੀ ਰਹਿੰਦੀਆਂ, ਸਿਆਸੀ ਲੋਕ ਤਾਂ ਹਰ ਰੋਜ਼ ਹੀ ਕਰਦੇ ਐ। ਪਰ ਉਹਦੇ ਮਿੱਤਰ ਵੱਲੋਂ ਧੋਖਾ ਦੇ ਜਾਣਾ, ਕਿਸੇ ਸਮੇਂ ਦਾ ਉਹਦੇ ਨਾਲ ਰਹਿਣ ਵਾਲਾ ਵਰਕਰ, ਉਹਦਾ ਕੰਮ ਸਾਂਭਣ ਵਾਲਾ, ਅੱਜ ਗੈਰਾਂ ਦੇ ਪਲੇ 'ਚ ਹੋ ਕੇ ਵੀਡੀਓ ਲੀਕ ਕਰ ਜਾਣੀ, ਇੰਨਾ ਬਲਕਾਰ ਦਾ ਕਸੂਰ ਹੈ ਉਹਨੇ। ਹਾਂ, ਦੂਜਾ ਉਹਦਾ ਕਸੂਰ, ਉਹਨੇ ਪਰਚਾ ਮਨਿੰਦਰਜੀਤ ਤੇ ਨਹੀਂ ਸੀ ਕਰਾਉਣਾ। ਬਲਕਾਰ ਦਾ ਹੱਕ ਸੀ ਪਰਚਾ ਦਰਜ ਕਰਾਉਣ ਦਾ, ਜਿਹਨੇ ਆਡੀਓ ਲੀਕ ਕਰੀ ਹੈ ਆਪਦੇ ਉਹ ਬੰਦੇ ਤੇ, ਉਹਨੂੰ ਸਬਕ ਸਿਖਾਉਂਦਾ, ਨਾ ਕਿ ਪੱਤਰਕਾਰ ਤੇ। ਇਹ ਵੀ ਉਹ ਗਲਤੀ ਕਰ ਬੈਠਾ, ਪੱਤਰਕਾਰ ਦੇ ਉੱਤੇ ਪਰਚਾ ਦਰਜ ਕੀਤਾ, ਲੋਕ ਉਹਦੇ ਨਾਲ ਖੜ੍ਹ ਗਏ ਕਿਉਂਕਿ ਉਹ ਵਧੀਆ ਕੰਮ ਕਰਦਾ ਮਨਿੰਦਰਜੀਤ ਸਿੱਧੂ, ਉਹ ਕੋਈ ਸਰਕਾਰ ਨੂੰ ਨਹੀਂ ਬਖਸ਼ਦਾ, ਸਭ ਦੀਆਂ ਰਿਪੋਰਟਾਂ ਕਰਦਾ। ਉਹਨੇ ਜਿਹੜੇ ਬੰਦੇ ਨੇ ਲੀਕ ਕਰੀ ਗੱਲ, ਉਹਦੇ ਨਾਲ ਨਜਿੱਠਣਾ ਸੀ ਤੇ ਉਹਨੂੰ ਸਬਕ ਸਿਖਾਉਣਾ ਸੀ ਵੀ ਭਰਾਵਾ, ਤੂੰ ਤਾਂ ਮੇਰਾ ਮਿੱਤਰ ਹੁੰਦਾ ਸੀ, ਦੋਸਤ ਹੁੰਦਾ ਸੀ, ਤੂੰ ਸਾਰੀਆਂ ਗੱਲਾਂ ਮੈਥੋਂ ਕਹਾ ਲਈਆਂ ਤੇ ਅੱਜ ਲੀਕ ਕਰ ਦਿੱਤੀਆਂ। ਤੇ ਦੋਸਤੋ, ਇਸ ਤਰ੍ਹਾਂ ਅੱਜ ਕੱਲ੍ਹ ਸਮਾਂ ਨਹੀਂ ਰਿਹਾ ਕਿ ਫੋਨ ਤੇ ਕਿਸੇ ਨਾਲ ਗੱਲ ਕਰੀਏ, ਹਰੇਕ ਦੀ ਰਿਕਾਰਡਿੰਗ ਲੱਗੀ ਹੁੰਦੀ ਹੈ। ਬਚ ਜੋ। ਮੇਰਾ ਵੀਡੀਓ ਪਾਉਣ ਦਾ ਕਾਰਨ ਇਹੋ ਹੀ ਹੈ ਕਿ ਇਹ ਬਲਕਾਰ ਦੇ ਨਾਲ ਜਿਹੜਾ ਕੁਝ ਹੋਇਆ ਇਹ ਹੋਰ ਬੰਦਿਆਂ ਨਾਲ ਨਾ ਹੋਵੇ ਆਉਣ ਵਾਲੇ ਸਮੇਂ ਦੇ ਵਿੱਚ। ਜਿਹੜੇ ਦੋਸਤ ਮਿੱਤਰ ਹੈ ਉਹ ਬਚ ਕੇ ਰਹਿਣ। ਅੱਜ ਕੱਲ੍ਹ ਭਰਾਵੋ ਕੋਈ ਮਿੱਤਰ ਨਹੀਂ, ਕੋਈ ਦੋਸਤ ਨਹੀਂ, ਨਫ਼ਰਤ ਪਾਤੀ ਲੋਕਾਂ ਨੂੰ ਇਹੋ ਜਿਹੇ ਬੰਦਿਆਂ ਨੇ ਜਿਹੜੇ ਲੀਕ ਕਰਦੇ ਆ। ਉਹ ਬਲਕਾਰ ਨਾਲ ਬਹਿ ਕੇ ਗੱਲ ਕਰ ਲੈਂਦਾ, ਕੋਈ ਹੋਰ ਉਹਦਾ ਗਿਲਾ ਸ਼ਿਕਵਾ ਸੀ ਕੱਢ ਲੈਂਦਾ, ਪਰ ਆਹ ਧੋਖਾ ਨਹੀਂ ਸੀ ਕਰਨਾ। ਇਹ ਬਿਲਕੁਲ ਧੋਖਾ ਹੋਇਆ। ਇੰਨੀਆਂ ਕੁ ਵਿਚਾਰਾਂ ਸੀ। ਸੱਚੀ ਗੱਲ ਨਾਲ, ਸਟੀਕ ਗੱਲ ਨਾਲ ਜੁੜਨ ਵਾਸਤੇ ਚੰਗਾ ਲੱਗਿਆ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਜੁੜਿਓ ਅੱਗੇ ਵਾਸਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।